ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਸੰਤ ਪੂਰਨਾਥ ਮਹਾਰਾਜ ਕੀ ਜੈ। ਸਰਬਤ ਸਾਧੂ ਸੰਗਤ ਕੀ ਜੈ।
ਜੈ ਵਾਲਮੀਕੀ, ਜੈ ਭੀਮ ਦੋਸਤੋ, ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਣਗੇ। ਹਾਂਜੀ ਦੋਸਤੋ, ਅਸੀਂ ਅਖਬਾਰ ਦੇ ਵਿੱਚ ਪੜ੍ਹਿਆ, ਇੱਥੇ ਭਗਵਾਨ ਵਾਲਮੀਕੀ ਮਜ਼੍ਹਬੀ ਸਿੰਘ ਸਭਾ ਮੌਂਟਰੀਅਲ ਕੈਨੇਡਾ ਕਮੇਟੀ ਸਭਾ ਤੋਂ ਗੱਲ ਕਰ ਰਹੇ ਹਾਂ। ਅਸੀਂ ਅਖਬਾਰ 'ਚ ਪੜ੍ਹਿਆ ਕਿ ਭਾਰਤ ਸਰਕਾਰ ਵੱਲੋਂ ਜਿਹੜੀ ਨਿਸ਼ਾਨਦੇਹੀ ਕੀਤੀ ਗਈ ਆਸ਼ਰਮ ਦੀ ਚਾਰ ਦੀਵਾਰੀ ਦੇ ਸੰਬੰਧ ਵਿੱਚ, ਉਸ ਪ੍ਰਾਪਰਟੀ ਨੂੰ, ਆਸ਼ਰਮ ਦੀ ਨੂੰ ਸਾਰਾ ਅੰਡਰ ਕਵਰ ਕਰਨ ਵਾਸਤੇ, ਤੇ 8-10 ਪਰਿਵਾਰ ਜਿਹੜੇ ਹੈਗੇ ਆ, ਉਹਨਾਂ ਵੱਲੋਂ ਉਸ ਚੀਜ਼ ਨੂੰ ਰੋਕਿਆ ਗਿਆ। ਤੇ ਅਸੀਂ ਮੌਂਟਰੀਅਲ ਕੈਨੇਡਾ ਭਗਵਾਨ ਵਾਲਮੀਕੀ ਨਾਮ ਲੇਵਾ ਸੰਗਤ ਅਸੀਂ ਵਿਰੋਧ ਕਰਦੇ ਹਾਂ ਇਸ ਗੱਲ ਦਾ, ਤੇ ਸਾਰੇ ਸੰਸਾਰ ਨੂੰ ਬੇਨਤੀ ਕਰਦੇ ਹਾਂ ਤੇ ਜਿਨ੍ਹਾਂ ਨੇ ਸੰਗਠਨ ਬਣਾਏ ਆ, ਪ੍ਰਭੂ ਵਾਲਮੀਕੀ ਨਾਮ ਦੇ ਥੱਲੇ ਸੰਗਠਨ ਬਣਾ ਕੇ ਚਲਾ ਰਹੇ ਆ, ਉਸ ਛਤਰ ਛਾਇਆ ਥੱਲੇ ਜੀ ਰਹੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਵੀ ਮਾੜੀ ਮੋਟੀ ਕੋਈ ਸੰਗ ਸ਼ਰਮ ਕਰੋ, ਇਸ ਚੀਜ਼ ਦਾ ਵਿਰੋਧ ਕਰੋ। ਜਿਹੜੇ ਨੇਤਾ ਮੰਤਰੀ ਸਮਾਜ ਦੇ ਬਣੇ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਵੀ ਆਪਣਾ ਜਿਹੜਾ ਹੈਗਾ ਇਸ ਚੀਜ਼ ਦੇ ਉੱਤੇ ਬਿਆਨ ਦਵੋ ਕਿ ਜਿਹੜਾ ਇਹ ਕੰਮ ਜਿਹੜਾ ਹੈਗਾ ਸਿਰੇ ਚੜ੍ਹ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸੋ ਸਾਡੇ ਵੱਡੇ ਭਾਜੀ ਐਮਪੀ ਸਿੱਧੂ ਸਾਹਿਬ, ਉਹਨਾਂ ਨੇ ਜੋ ਜੋ ਵੀ ਗੱਲਾਂ ਪੇਸ਼ ਕੀਤੀਆਂ ਨੇ, ਤੇ ਉਮੀਦ ਕਰਦੇ ਹਾਂ ਕਿ ਸਰਕਾਰਾਂ ਉਹਨਾਂ ਤੇ ਪੂਰਾ ਗੌਰ ਕਰਨਗੀਆਂ। ਜਿੰਨੇ ਮੇਰੇ ਵੀਰ ਸਾਰੇ ਮੇਰੇ ਨਾਲ ਨੇ, ਇਹ ਸਾਰੇ ਇਸ ਗੱਲ ਵਿੱਚ ਪੂਰੇ ਸਹਿਮਤ ਨੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।